ਤੁਸੀਂ ਲੜੀ ਦੇ ਨਾਲ ਜੁੜੇ ਰਹੋ। ਜਦੋਂ ਮੋਹਰਾਂ ਲੁਕਾ ਕੇ ਆਇਆ ਸੀ ਨਾ ਗੰਗੂ, ਇੱਕ ਨਦੀ ਦੇ ਕਿਨਾਰੇ ਇਹ ਮੋਹਰਾਂ ਲੁਕਾ ਆਇਆ ਜਾ ਕੇ, ਤੇ ਕਈ ਵਾਰੀ ਪਾਣੀ ਆ ਗਿਆ ਤੇ ਪਾਣੀ ਉਹ ਰੋੜ੍ਹ ਕੇ ਲੈ ਗਿਆ, ਇਹਨੂੰ ਪਤਾ ਨਹੀਂ ਲੱਗਾ ਮੋਹਰਾਂ ਰੱਖੀਆਂ ਕਿੱਥੇ ਸੀ। ਇਹਨੂੰ ਇੰਨਾ ਪਰੇਸ਼ਾਨ ਕੀਤਾ ਗਿਆ, ਇੰਨਾ ਕੁੱਟਿਆ ਮਾਰਿਆ ਗਿਆ, ਮੋਹਰਾਂ ਦਾ ਇਹਨੂੰ ਚੇਤਾ ਭੁੱਲ ਗਿਆ, ਮੋਹਰਾਂ ਉੱਥੋਂ ਲੱਭੀਆਂ ਹੀ ਨਹੀਂ। ਇਹਨੂੰ ਕੈਦ ਵਿੱਚ ਪਾ ਦਿੱਤਾ ਗੰਗੂ ਬ੍ਰਾਹਮਣ ਨੂੰ ਵਜ਼ੀਰ ਖਾਨ ਨੇ। ਇਹ ਜੇਲ੍ਹ ਦੇ ਵਿੱਚ ਹੀ ਮੱਥਾ ਮਾਰ ਮਾਰ ਕੇ ਕੰਧਾਂ ਨੂੰ ਕਮਲਾ ਹੋ ਗਿਆ ਸੀ ਜੀ ਗੰਗੂ, ਜੇਲ੍ਹ ਦੇ ਵਿੱਚ ਹੀ ਕਮਲਾ ਹੋ ਗਿਆ। ਇਹਦਾ ਭਰਾ ਜਿਹੜਾ ਪੰਮਾ ਬ੍ਰਾਹਮਣ, ਇਹ ਆਪਣੇ ਭਰਾ ਨੂੰ ਵੇਖਦਾ ਤੇ ਇਹਦੀ ਬੜੀ ਜਾਨ ਨਿਕਲਦੀ ਹੈ, ਬੜਾ ਦੁੱਖ ਲੱਗਦਾ ਇਹਨੂੰ ਆਪਣੇ ਭਰਾ ਦਾ, ਉਹਦੀ ਹਾਲਤ ਵੇਖ ਕੇ। ਇੱਕ ਦਿਨ ਕੀ ਹੋਇਆ, ਜਿਹੜੇ ਸਿਪਾਹੀਆਂ ਨੂੰ ਭਾਈ ਮੋਤੀ ਰਾਮ ਮਹਿਰਾ ਜੀ ਰਿਸ਼ਵਤ ਦੇ ਕੇ ਨਾ, ਜਦੋਂ ਦੂਜੇ ਦਿਨ ਪਤਾ ਲੱਗਾ ਨਾ ਮਾਤਾ ਗੁਜਰ ਕੌਰ ਜੀ ਹੁਣਾਂ ਦਾ, ਇਹਨੇ ਆਪਣੇ ਘਰ ਜਾ ਕੇ ਨਾ ਆਪਣੀ ਮਾਂ ਲੱਦੋ ਨੂੰ ਆਖਿਆ, ਮਾਂ ਅੱਜ ਪਤਾ ਕੀ ਹੋਇਆ ਜੇਲ੍ਹ ਦੇ ਵਿੱਚ? ਮਾਂ ਕਹਿੰਦੀ, ਪੁੱਤ ਕੀ ਹੋਇਆ? ਮਾਂ, ਅੱਗੇ ਵੀ ਬੜੇ ਕੈਦੀ ਆਉਂਦੇ ਨੇ ਤੇ ਉਹਨਾਂ ਕੈਦੀਆਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਂਦਾ। ਮਾਂ, ਅੱਜ ਵੀ ਕੈਦੀ ਆਏ ਨੇ। ਮਾਂ ਕਹਿੰਦੀ, ਫਿਰ ਉਹ ਕੈਦੀ ਕੌਣ ਹੈ? ਕਹਿੰਦਾ, ਮਾਂ ਅੱਸੀ ਸਾਲ ਦੀ ਇੱਕ ਬਜ਼ੁਰਗ ਹੈ, ਇੱਕ ਛੋਟੀ ਛੋਟੀ ਉਮਰ ਦੇ ਜੋ ਸਾਹਿਬਜ਼ਾਦੇ ਬੜੇ ਸੋਹਣੇ ਤੇ ਬੜੇ ਪਿਆਰੇ ਲੱਗਦੇ ਨੇ, ਤੇ ਵਜ਼ੀਰ ਖਾਨ ਦਾ ਹੁਕਮ ਸੀ ਇਹਨਾਂ ਨੂੰ ਜੇਲ੍ਹ ਦੇ ਵਿੱਚ ਨਹੀਂ ਪਾਉਣਾ, ਇਹਨਾਂ ਨੂੰ ਕੋਈ ਪ੍ਰਸ਼ਾਦਾ ਨਹੀਂ ਦੇਣਾ, ਪਾਣੀ ਨਹੀਂ ਦੇਣਾ। ਤੇ ਮਾਂ ਇਹ ਕੈਦੀ ਜਿਹੜੇ ਸੀ ਇਹਨਾਂ ਨੂੰ ਠੰਡੇ ਬੁਰਜ 'ਚ ਕੈਦ ਕੀਤਾ ਗਿਆ ਹੈ, ਇਹਨਾਂ ਨੂੰ ਠੰਡੇ ਬੁਰਜ 'ਚ ਰੱਖਿਆ ਗਿਆ ਹੈ। ਤੇ ਮਾਂ ਨੇ ਆਖਿਆ, ਪੁੱਤ ਉਹ ਤੇ ਲੱਗਦਾ ਮਾਤਾ ਗੁਜਰ ਕੌਰ ਨੇ, ਉਹ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਲਖਤੇ ਜਿਗਰ ਨੇ। ਮਾਂ, ਮੈਂ ਪ੍ਰਸ਼ਾਦਾ ਲੈ ਕੇ ਗਿਆ ਸੀ ਪਰ ਉਹਨਾਂ ਨੇ ਵਜ਼ੀਰ ਖਾਨ ਦਾ ਪ੍ਰਸ਼ਾਦਾ ਨਹੀਂ ਖਾਧਾ। ਮਾਂ ਨੇ ਆਖਿਆ, ਮੈਂ ਇਸ ਥਾਂ ਦਾ, ਮੈਂ ਇਹਨਾਂ ਲੋਕਾਂ ਦਾ ਪ੍ਰਸ਼ਾਦਾ ਨਹੀਂ ਖਾਵਾਂਗੀ ਕਦੇ ਵੀ। ਤੇ ਮਾਂ ਨੇ ਆਖਿਆ, ਲੈ ਪੁੱਤ ਅੱਜ ਘਰੋਂ ਪ੍ਰਸ਼ਾਦਾ ਲੈ ਕੇ ਜਾ, ਘਰੋਂ ਦੁੱਧ ਲੈ ਕੇ ਜਾ। ਇਹ ਜਦੋਂ ਘਰੋਂ ਲੈ ਕੇ ਗਿਆ ਤੇ ਇਹਨੇ ਸਿਪਾਹੀਆਂ ਨੂੰ ਆਖਿਆ ਕਿ ਮੈਨੂੰ ਦੁੱਧ ਪਿਆ ਲੈਣ ਦਿਓ, ਮੈਨੂੰ ਪ੍ਰਸ਼ਾਦਾ ਛਕਾ ਲੈਣ ਦਿਓ। ਪਹਿਰੇ ਤੇ ਖੜੇ ਹੋਏ ਸਿਪਾਹੀਆਂ ਨੇ ਮਨਾ ਕਰ ਦਿੱਤਾ, ਕਿਉਂਕਿ ਜੇਲ੍ਹ ਜੇਲ੍ਹ ਦੇ ਵਿੱਚ ਕੰਮ ਕਰਦਾ ਲਾਂਗਰੀ ਏ ਭਾਈ ਮੋਤੀ ਰਾਮ ਮਹਿਰਾ, ਇਹਨੂੰ ਪਤਾ ਜੇਲ੍ਹਾਂ ਦੇ ਵਿੱਚ ਕੀ ਚੱਲਦਾ। ਇਹਨੇ ਦੋ ਚਾਰ ਮੋਹਰਾਂ ਕੱਢ ਕੇ ਦਿੱਤੀਆਂ ਉਹਨੂੰ। ਪਹਿਰੇ ਤੇ ਖਲੋਤੇ ਨੂੰ ਜਦੋਂ ਦੋ ਚਾਰ ਮੋਹਰਾਂ ਦਿੱਤੀਆਂ ਨਾ, ਉਹ ਮੰਨ ਗਿਆ।
ਤੇ ਜਦੋਂ ਭਾਈ ਮੋਤੀ ਰਾਮ ਦੁੱਧ ਲੈ ਕੇ ਗਏ ਨੇ, ਮਾਤਾ ਗੁਜਰ ਕੌਰ ਨੇ ਜਦੋਂ ਵੇਖਿਆ ਨਾ, ਇਹਨੇ ਮੱਥਾ ਟੇਕਿਆ। ਮਾਂ ਕਹਿੰਦੀ, ਪੁੱਤ ਤੂੰ ਕੌਣ? ਮਾਂ ਮੈਂ ਮੋਤੀ ਰਾਮ ਆ, ਮੈਂ ਤੁਹਾਡੇ ਵਾਸਤੇ ਦੁੱਧ ਲੈ ਕੇ ਆਇਆ, ਪ੍ਰਸ਼ਾਦਾ ਲੈ ਕੇ ਆਇਆ। ਮਾਤਾ ਗੁਜਰ ਕੌਰ ਨੇ ਆਖਿਆ, ਮੋਤੀ ਮੁੜ ਜਾ ਇੱਥੋਂ, ਲੈ ਜਾ ਪ੍ਰਸ਼ਾਦਾ, ਤੇਰੇ ਨਾਲ ਬੜੀ ਮਾੜੀ ਹੋਏਗੀ ਜੇ ਇਹਨਾਂ ਨੂੰ ਪਤਾ ਲੱਗ ਗਿਆ ਤੇ। ਕਹਿੰਦਾ, ਮਾਂ ਨਹੀਂ, ਮੈਂ ਰਿਸ਼ਵਤ ਦੇ ਕੇ ਆਇਆ ਇਹਨਾਂ ਸਿਪਾਹੀਆਂ ਨੂੰ, ਤੁਸੀਂ ਛਕੋ ਦੁੱਧ। ਪ੍ਰਸ਼ਾਦਾ ਵੀ ਛਕਾਇਆ। ਗਲਾਸ ਲੈ ਕੇ ਗਿਆ ਸੀ ਘਰੋਂ, ਉਹਨਾਂ ਗਲਾਸਾਂ ਦੇ ਵਿੱਚ ਦੁੱਧ ਪਾ ਕੇ, ਗਰਮ ਦੁੱਧ ਪਾ ਕੇ ਮਾਤਾ ਗੁਜਰ ਕੌਰ ਜੀ ਨੂੰ, ਸਾਹਿਬਜ਼ਾਦੇ ਨੂੰ ਛਕਾ ਕੇ ਮੋਤੀ ਵਾਪਸ ਆਇਆ ਜੀ। ਜਾਂਦਾ ਹੋਇਆ ਪਹਿਰੇ ਤੇ ਖਲੋਤੇ ਜਿਹੜਾ ਸਿਪਾਹੀ ਸੀ ਉਹਨੂੰ ਕਹਿੰਦਾ, ਮੈਂ ਕੱਲ ਨੂੰ ਫੇਰ ਆਉਣਾ। ਉਹ ਕਹਿੰਦਾ, ਜੇ ਕੱਲ ਨੂੰ ਫੇਰ ਆਉਣਾ ਨਾ, ਇੰਨੀਆਂ ਮੋਹਰਾਂ ਨਾ ਲੈ ਕੇ ਆਈ, ਇੰਨੀਆਂ ਮੋਹਰਾਂ ਨਾਲ ਨਹੀਂ ਸਰਨਾ, ਕੱਲ ਨੂੰ ਮੋਹਰਾਂ ਜ਼ਿਆਦੀਆਂ ਲੈ ਕੇ ਆਈ। ਤੇ ਜਦੋਂ ਘਰ ਗਿਆ, ਜਾ ਕੇ ਆਪਣੀ ਮਾਂ ਨੂੰ ਦੱਸਦਾ, ਮਾਂ ਸਿਪਾਹੀ ਕਹਿੰਦਾ ਸੀ ਇੰਨੀਆਂ ਮੋਹਰਾਂ ਨਾ ਲੈ ਕੇ ਆਈ, ਮੋਹਰਾਂ ਜ਼ਿਆਦੀਆਂ ਲੈ ਕੇ ਆਈ ਜੇ ਕੱਲ ਨੂੰ ਦੁੱਧ ਛਕਾਉਣ ਆਉਣਾ ਤੇ। ਮਾਂ ਨੇ ਆਪਣੇ ਗਹਿਣੇ ਦੇ ਦਿੱਤੇ, ਘਰ ਵਾਲੀ ਨੇ ਗਹਿਣੇ ਦੇ ਦਿੱਤੇ, ਜੋ ਘਰ ਵਿੱਚ ਹੋਰ ਕੁਝ ਪਿਆ ਸੀ ਉਹ ਵੀ ਪੈਸਾ ਧੇਲਾ ਦੇ ਦਿੱਤਾ। ਅੱਜ ਫਿਰ ਦੂਜੇ ਵਾਰੀ ਪ੍ਰਸ਼ਾਦਾ ਤੇ ਦੁੱਧ ਛਕਾਇਆ ਇਹਨੇ ਸਾਹਿਬਜ਼ਾਦਿਆਂ ਨੂੰ ਜੀ। ਦੁੱਧ ਛਕਾ ਕੇ ਜਦੋਂ ਆਇਆ, ਇਸ ਮੋਤੀ ਰਾਮ ਮਹਿਰੇ ਨੂੰ ਇਹਦੀ ਮਾਤਾ ਜਿਹੜੀ ਸੀ ਨਾ ਮਾਈ ਲੱਧੋ, ਇਹ ਦੱਸਦੀ ਰਹੀ ਸੀ ਅਨੰਦਪੁਰ ਸਾਹਿਬ ਬਾਰੇ। ਭਾਈ ਮੋਤੀ ਰਾਮ ਦਾ ਬਾਪ ਹੀਰਾ ਸਿੰਘ, ਇਹ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ ਨਾ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੇ ਇਹ ਲੰਗਰ ਦੇ ਵਾਸਤੇ ਦਾਲਾਂ, ਚੌਲ, ਕਣਕ ਇਕੱਠੇ ਕਰਕੇ ਲੈ ਕੇ ਜਾਂਦੇ ਹੁੰਦੇ ਸਨ ਭਾਈ ਹੀਰਾ ਜੀ। ਤੇ ਇੱਕ ਦਿਨ ਜਦੋਂ ਜੰਗ ਦੇ ਵਿੱਚ ਨਾ ਸ਼ਹਾਦਤ ਦਾ ਜਾਮ ਪੀ ਗਏ ਸੀ ਭਾਈ ਹੀਰਾ ਜੀ, ਇਹ ਸ਼ਹੀਦ ਹੋਏ ਨੇ। ਭਾਈ ਮੋਤੀ ਰਾਮ ਜੀ ਦੇ ਮਹਿਰਾ ਜੀ ਦੇ ਪਿਤਾ ਜੀ ਸ਼ਹੀਦ ਹੋਏ ਨੇ ਜੰਗ ਦੇ ਵਿੱਚ। ਤੇ ਮਾਂ ਸਮਝਾਉਂਦੀ ਹੁੰਦੀ ਸੀ, ਪੁੱਤ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਬਹੁਤ ਬੇਅੰਤ ਨੇ, ਇਹ ਸਿੱਖੀ ਦੇ ਨਾਲ ਜੁੜਿਆ ਹੋਇਆ ਘਰਾਣਾ ਹੈ। ਭਾਈ ਮੋਤੀ ਰਾਮ ਮਹਿਰਾ ਜੀ ਨੇ ਦੁੱਧ ਦੀ ਸੇਵਾ ਕੀਤੀ, ਪ੍ਰਸ਼ਾਦਿਆਂ ਦੀ ਸੇਵਾ ਕੀਤੀ, ਤੇ ਮਾਤਾ ਗੁਜਰ ਕੌਰ ਜੀ ਦੇ ਚਿਹਰੇ ਨੂੰ ਵੇਖਦਾ ਤੇ ਆਣ ਕੇ ਉਦਾਂ ਹੀ ਆਪਣੀ ਮਾਂ ਨੂੰ ਦੱਸਦਾ। ਸੱਤਰ ਸਾਲ ਦੀ ਉਮਰ ਹੈ ਬੀਬੀ ਲੱਧੋ ਜੀ, ਭਾਈ ਮੋਤੀ ਰਾਮ ਜੀ ਦੀ ਮਾਤਾ। ਉਹ ਜਾਣਦੇ ਨੇ ਮਾਤਾ ਗੁਜਰ ਕੌਰ ਜੀ ਨੂੰ, ਉਹ ਜਾਣਦੇ ਨੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ, ਉਹ ਜਾਣਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ, ਉਹ ਵੱਡੇ ਪਰਿਵਾਰ ਨੂੰ ਸਾਰੇ ਜਾਣਦੇ ਨੇ।
ਹੁਣ ਤੀਸਰੇ ਦਿਨ ਤੇ ਫਿਰ ਸ਼ਹਾਦਤ ਦਾ ਜਾਮ ਪੀ ਗਏ ਨਾ ਸਾਹਿਬਜ਼ਾਦੇ। ਬੜਾ ਰੋਇਆ ਜੀ। ਜਦੋਂ ਮੋਤੀ ਰਾਮ ਵੇਂਹਦਾ ਨਾ ਸਾਹਿਬਜ਼ਾਦਿਆਂ ਨੂੰ, ਜਦੋਂ ਨੀਹਾਂ 'ਚ ਚਿਣਨ ਲੱਗਦੇ ਨੇ, ਇਹਦੀਆਂ ਧਾਹਾਂ ਬੜੀਆਂ ਨਿਕਲਦੇ, ਅੰਦਰ ਹੀ ਅੰਦਰ ਹੀ ਰੋਂਦਾ ਜੀ, ਘੁੱਟ ਘੁੱਟ ਕੇ ਰੋਂਦਾ ਜੀ ਕਿ ਇਹਨਾਂ ਨੂੰ ਪਤਾ ਵੀ ਨਾ ਲੱਗ ਜਾਵੇ, ਇਹਨਾਂ ਨੂੰ ਖਬਰ ਨਾ ਮਿਲ ਜੇ ਕਿਤੇ। ਬੜਾ ਦੁਖੀ ਹੋਇਆ ਜੀ ਤੇ ਅੰਦਰੇ ਅੰਦਰੇ ਅਰਦਾਸਾਂ ਵੀ ਕਰਦਾ, ਵਜ਼ੀਰ ਖਾਨ ਤੂੰ ਸਾਹਿਬਜ਼ਾਦਿਆਂ ਨੂੰ ਹੱਥ ਪਾਇਆ, ਤੇਰੀਆਂ ਜੜ੍ਹਾਂ ਪੁੱਟੀਆਂ ਜਾਣੀਆਂ ਈ। ਅੰਦਰੇ ਅੰਦਰੇ ਅਰਦਾਸਾਂ ਕਰਦਾ ਮਨ ਦੇ ਵਿੱਚ। ਸਮਾਂ ਬਤੀਤ ਹੁੰਦਾ, ਸਮਾਂ ਲੰਘਦਾ ਜਾਂਦਾ। ਇੱਕ ਦਿਨ ਨਾ ਜਿਹੜੇ ਸਿਪਾਹੀ ਹੁੰਦੇ ਸੀ, ਜਿਹੜੇ ਜਿਨ੍ਹਾਂ ਰਿਸ਼ਵਤ ਲੈ ਕੇ ਦੁੱਧ ਪਿਆਉਣ ਦੀ ਇਜਾਜ਼ਤ ਦਿੱਤੀ ਸੀ, ਉਹਨਾਂ ਦੇ ਕੋਲੋਂ ਕਿਤੇ ਗੱਲ ਕੀਤੀ ਜਾਂਦੀ ਹੈ ਤੇ ਪੰਮਾ ਬ੍ਰਾਹਮਣ ਮੋਤੀ ਜਿਹੜਾ ਗੰਗੂ ਦਾ ਭਰਾ ਏ, ਉਹਨੂੰ ਸੁਣ ਜਾਂਦਾ। ਜਦੋਂ ਉਹ ਦੋਵੇਂ ਜਿਹੜੇ ਪਹਿਰੇ ਤੇ ਖਲੋਣ ਵਾਲੇ ਆਪਸ ਵਿੱਚ ਗੱਲਾਂ ਕਰਦੇ ਨੇ, ਉਹ ਕਹਿੰਦਾ ਮੈਂ ਤੇ ਘਰ ਦਾ ਆਹ ਸਮਾਨ ਬਣਾ ਲਿਆ, ਮੈਂ ਤੇ ਆਹ ਕੰਮ ਕਰ ਲਿਆ ਮੋਹਰਾਂ ਦੇ ਨਾਲ। ਤੇ ਜੋ ਪੰਮਾ ਬ੍ਰਾਹਮਣ ਸੁਣ ਲੈਂਦਾ, ਤੁਹਾਡੇ ਕੋਲੋਂ ਮੋਹਰਾਂ ਕਿੱਥੋਂ ਆਈਆਂ, ਤੁਸੀਂ ਸਮਾਨ ਕਿੱਥੋਂ ਲਿਆਂਦਾ, ਤੁਸੀਂ ਪੈਸੇ ਕਿੱਥੋਂ ਲਿਆਂਦੇ, ਦੱਸੋ, ਨਹੀਂ ਤਾਂ ਮੈਂ ਵਜ਼ੀਰ ਖਾਨ ਨੂੰ ਦੱਸਾਂਗਾ ਜਾ ਕੇ। ਸ਼ੱਕ ਪੈ ਗਿਆ ਜੀ ਉਹਨੂੰ। ਸਿਪਾਹੀਆਂ ਨੇ ਦੱਸ ਦਿੱਤਾ ਕਿ ਮੋਤੀ ਰਾਮ ਸਾਨੂੰ ਰਿਸ਼ਵਤ ਦੇ ਕੇ, ਸੋਨਾ ਦੇ ਕੇ, ਮੋਹਰਾਂ ਦੇ ਕੇ ਲਗਾਤਾਰ ਦੋ ਦਿਨ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਉਂਦਾ ਰਿਹਾ, ਮਾਤਾ ਨੂੰ ਪ੍ਰਸ਼ਾਦਾ ਛਕਾਉਂਦਾ ਰਿਹਾ। ਇੰਨੀ ਗੱਲ ਸੁਣਦਿਆਂ ਸਾਰ ਪੰਮਾ ਬ੍ਰਾਹਮਣ ਬੜਾ ਖੁਸ਼ ਹੋਇਆ, ਕਹਿੰਦਾ ਇਹਨੂੰ ਸਜ਼ਾ ਦਵਾਵਾਂਗਾ। ਕਦੇ ਆਪਣੇ ਭਰਾ ਵੱਲ ਵੇਖਦਾ, ਗੰਗੂ ਵੱਲ ਵੇਖਦਾ, ਉਹਦੀ ਹਾਲਤ ਨੂੰ ਵੇਖਦਾ, ਕਮਲਾ ਹੋ ਗਿਆ ਜੀ ਜੇਲ੍ਹ ਦੇ ਵਿੱਚੋਂ। ਇਹ ਜਾ ਕੇ ਵਜ਼ੀਰ ਖਾਨ ਦੇ ਕੋਲ ਸ਼ਿਕਾਇਤ ਲਾ ਦਿੰਦਾ ਜੀ। ਜਦੋਂ ਵਜ਼ੀਰ ਖਾਨ ਦੇ ਕੋਲ ਜਾ ਕੇ ਸ਼ਿਕਾਇਤ ਲਾਉਂਦਾ ਤੇ ਵਜ਼ੀਰ ਖਾਨ ਨੂੰ ਬੜਾ ਗੁੱਸਾ ਚੜ੍ਹਦਾ ਕਿ ਮੇਰੇ ਹੁਕਮ ਤੋਂ ਬਾਹਰ ਜਾ ਕੇ ਮੋਤੀ ਰਾਮ ਨੇ ਜਿਹੜਾ ਦੁੱਧ ਪਿਆਇਆ ਆ, ਇਹਨੂੰ ਮੇਰਾ ਕੋਈ ਖੌਫ ਨਹੀਂ, ਇਹਨੂੰ ਮੇਰਾ ਕੋਈ ਡਰ ਨਹੀਂ। ਉਧਰੋਂ ਸ਼ਾਮਾਂ ਪਈਆਂ ਹੁੰਦੀਆਂ ਤੇ ਜਾ ਕੇ ਜਦੋਂ ਭਾਈ ਮੋਤੀ ਰਾਮ ਦੇ ਘਰ ਦਾ ਦਰਵਾਜ਼ਾ ਖੜਕਦਾ ਨਾ, ਸਾਰਾ ਪਰਿਵਾਰ ਤਬਕ ਜਾਂਦਾ ਜੀ ਇੱਕ ਵਾਰੀ। ਬਜ਼ੁਰਗ ਮਾਂ, ਭਾਈ ਮੋਤੀ ਰਾਮ ਜੀ, ਪਤਨੀ, ਕਿ ਇੰਨੀ ਅੱਧੀ ਰਾਤ ਦਰਵਾਜ਼ਾ ਕੌਣ ਖੜਕਾ ਰਿਹਾ ਆਣ ਕੇ? ਇਹਨਾਂ ਨੇ ਆਖਿਆ, ਮੋਤੀ ਤੈਨੂੰ ਵਜ਼ੀਰ ਖਾਨ ਨੇ ਬੁਲਾਇਆ ਏ। ਮਨ ਵਿੱਚ ਗੱਲ ਠਣਕ ਗਈ ਜੀ, ਖਿਆਲ ਆਵੇ, ਘਰੋਂ ਤੁਰਨ ਲੱਗਾ, ਕਦੇ ਮਾਂ ਵੱਲ ਵੇਖਦਾ, ਬਜ਼ੁਰਗ ਮਾਂ ਏ, ਕਦੇ ਪਤਨੀ ਵੱਲ ਵੇਖਦਾ ਤੇ ਕਦੇ ਸੱਤ ਸਾਲ ਦੇ ਪੁੱਤਰ ਨਰਾਇਣ ਵੱਲ ਵੇਖਦਾ। ਇਹਨੂੰ ਸਮਝ ਲੱਗ ਗਈ ਜ਼ਾਲਮ ਬਹੁਤ ਹੈ ਵਜ਼ੀਰ ਖਾਨ, ਬੜਾ ਵੱਡਾ ਕਹਿਰ ਢਾਏਗਾ ਹੁਣ। ਜਾਂਦਾ ਏ ਵਜ਼ੀਰ ਖਾਨ ਦੇ ਸਾਹਮਣੇ ਜਾ ਕੇ ਖਲੋ ਜਾਂਦਾ। ਵਜ਼ੀਰ ਖਾਨ ਕਹਿੰਦਾ, ਮੋਤੀ ਤੂੰ ਇਹਨਾਂ ਕਾਫਰਾਂ ਨੂੰ ਦੁੱਧ ਪਿਆਇਆ ਸੀ? ਉਹਦੇ ਵਚਨ ਨੇ, ਉਹਦੀ ਬੋਲੀ ਹੈ ਜੀ, ਸਾਡੇ ਤੇ ਬਾਬੇ ਨੇ। ਕਹਿੰਦਾ ਤੁਸੀਂ ਇਹਨਾਂ ਨੂੰ ਦੁੱਧ ਪਿਆਇਆ ਸੀ? ਤੇ ਭਾਈ ਮੋਤੀ ਰਾਮ ਕਹਿੰਦਾ ਗੁਰੂ ਦਾ ਸਿੱਖ ਹੋ ਕੇ ਝੂਠ ਬੋਲਿਆ ਤੇ ਕੀ ਬੋਲਿਆ, ਝੂਠ ਥੋੜਾ ਬੋਲਣਾ ਹੈ। ਕਹਿੰਦਾ ਹਾਂ, ਮੈਂ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਜੀ ਨੂੰ ਦੁੱਧ ਪਿਆਇਆ ਸੀ। ਕਹਿੰਦਾ ਤੈਨੂੰ ਮੌਤ ਤੋਂ ਡਰ ਨਹੀਂ ਲੱਗਾ? ਕਹਿੰਦਾ ਵਜ਼ੀਰ ਖਾਨ, ਹੁਣ ਗੱਲਾਂ ਸਿੱਧੀਆਂ ਹੋ ਗਈਆਂ ਜੀ। ਕਹਿੰਦਾ ਵਜ਼ੀਰ ਖਾਨ ਦੇਖ, ਸੱਤ ਸਾਲ ਦੇ ਫਤਿਹ ਸਿੰਘ ਨੂੰ ਮੌਤ ਤੋਂ ਡਰ ਨਹੀਂ ਲੱਗਾ, ਮੇਰੀ ਤਾਂ ਉਮਰ ਬਹੁਤ ਜ਼ਿਆਦੀ ਹੈ। ਵੇਖ ਗੁਰੂ ਘਰ ਨੂੰ ਤੇਰੇ ਤੋਂ ਡਰ ਨਹੀਂ ਲੱਗਾ, ਮੈਨੂੰ ਡਰ ਤੇਰੇ ਤੋਂ ਕਿੱਥੇ ਲੱਗੇਗਾ। ਕੈਦ ਕਰ ਲਿਆ ਜੀ, ਭਾਈ ਮੋਤੀ ਰਾਮ ਨੂੰ ਕੈਦ ਕਰ ਲਿਆ। ਦਿਨ ਚੜ੍ਹ ਗਿਆ, ਸਿਪਾਹੀ ਭੇਜੇ, ਕਹਿੰਦਾ ਜਾਓ ਮੋਤੀ ਰਾਮ ਦੀ ਮਾਂ ਨੂੰ ਤੇ ਇਹਦੀ ਪਤਨੀ ਨੂੰ ਤੇ ਇਹਦੇ ਬੱਚੇ ਨੂੰ ਬੰਨ੍ਹ ਕੇ ਲੈ ਕੇ ਆਓ। ਤੇ ਇੱਥੇ ਪੰਮਾ ਬ੍ਰਾਹਮਣ ਬੜਾ ਖੁਸ਼ ਹੈ ਜੀ। ਦੁਸ਼ਮਣ ਤੁਹਾਨੂੰ ਪਤਾ ਹੀ, ਸਿਆਣੇ ਹੋ, ਉਹਦੀ ਖੁਸ਼ੀ ਦਾ ਟਿਕਾਣਾ ਨਹੀਂ ਕੋਈ। ਉਹ ਆਪਣੇ ਭਰਾ ਨੂੰ ਜਾ ਕੇ ਮਿਲਦਾ, ਫਿਰ ਗੰਗੂ ਬ੍ਰਾਹਮਣ ਨੂੰ ਮਿਲਦਾ ਫਿਰ ਜਾ ਕੇ। ਉਹ ਕਹਿੰਦਾ ਇਹਨਾਂ ਸਾਹਿਬਜ਼ਾਦਿਆਂ ਕਰਕੇ ਤੇਰੀ ਆਹ ਹਾਲਤ ਹੋਈ ਆ। ਬੜਾ ਖੁਸ਼ ਹੈ ਜੀ। ਲੈ ਕੇ ਆਏ ਸੱਤਰ ਸਾਲ ਦੀ ਬਜ਼ੁਰਗ ਮਾਂ ਬੀਬੀ ਲੱਦੋ ਨੂੰ ਲੈ ਕੇ ਆਏ, ਬਾਹਾਂ ਬੰਨੀਆਂ ਹੋਈਆਂ। ਬੱਚੇ ਨੂੰ ਲੈ ਕੇ ਆਏ ਭਾਈ ਮੋਤੀ ਰਾਮ ਜੀ ਦੇ, ਪਤਨੀ ਨੂੰ ਲੈ ਕੇ ਆਏ, ਸਾਹਮਣੇ ਲਿਆ ਕੇ ਕਚਹਿਰੀ ਦੇ ਵਿੱਚ ਖਿਲਾਰ ਦਿੱਤਾ। ਭਾਈ ਮੋਤੀ ਰਾਮ ਨੇ ਆਖਿਆ ਜਿਹੜੇ ਤਸੀਹੇ ਦੇਣੇ ਮੈਨੂੰ ਦੇ ਲਾ, ਤੂੰ ਮੇਰੀ ਮਾਂ ਨੂੰ ਛੱਡ ਦੇ, ਮੇਰੀ ਪਤਨੀ ਨੂੰ ਛੱਡ ਦੇ, ਇਹਨਾਂ ਦਾ ਕੋਈ ਕਸੂਰ ਨਹੀਂ, ਮੇਰੇ ਬੱਚੇ ਦਾ ਕੋਈ ਕਸੂਰ ਨਹੀਂ, ਮੇਰੇ ਤਨ ਦਾ ਭਾਵੇਂ ਇੱਕ ਇੱਕ ਕਤਰਾ ਖੂਨ ਦਾ ਕੱਢ ਲਾ, ਪਰ ਮੇਰੀ ਮਾਂ ਨੂੰ ਨਾ ਕੁਝ ਆਖੀਂ। ਇਹਨੇ ਬੜੇ ਔਖਾ ਹੋ ਕੇ ਮੈਨੂੰ ਪਾਲਿਆ, ਮੇਰਾ ਅਹਿਸਾਨ ਨਹੀਂ ਦੇ ਸਕਦਾ, ਇਹਦੇ ਬੁੱਢੇ ਹੱਡ ਨੇ, ਇਹਦੇ ਚਿਹਰੇ ਤੇ ਝੁਰੜੀਆਂ ਪਈਆਂ ਹੋਈਆਂ, ਇਹ ਤੇਰੇ ਤਸੀਹੇ ਝੱਲਣ ਜੋਗੀ ਨਹੀਂ, ਤੂੰ ਬੜਾ ਜ਼ਾਲਮ ਹੈ, ਤੂੰ ਮੈਨੂੰ ਜੋ ਕਰਨਾ ਕਰ ਦੇ, ਪਰ ਮੇਰੀ ਮਾਂ ਨੂੰ ਨਾ ਕੁਝ ਆਖੀਂ, ਮੇਰੀ ਬੇਨਤੀ ਹੈ ਤੇਰੇ ਗਾੜੀ। ਮੈਂ ਮੌਤ ਤੋਂ ਨਹੀਂ ਡਰਦਾ, ਪਰ ਮੈਂ ਤੇਰੇ ਗਾੜੀ ਹੱਥ ਜੋੜ ਕੇ ਇਸ ਕਰਕੇ ਕਹਿ ਰਿਹਾ ਕਿ ਮੇਰੀ ਮਾਂ ਦਾ ਜਿਹੜਾ ਚਿਹਰਾ ਨਾ, ਜਿਹੜਾ ਮੇਰੇ ਕੋਲੋਂ ਇਹ ਦੁੱਖ ਸਹਿੰਦਾ ਵੇਖਿਆ ਨਹੀਂ ਜਾਣਾ। ਉਹ ਹੋਰ ਖੁਸ਼ ਹੋ ਗਿਆ। ਭਾਈ ਮੋਤੀ ਰਾਮ ਮਹਿਰੇ ਦੇ ਸਾਹਮਣੇ ਉਹਦੀ ਘਰਵਾਲੀ ਦੇ ਹੱਥ ਕੱਟੇ ਗਏ, ਬੜੇ ਤਸੀਹੇ ਦਿੱਤੇ ਗਏ ਜੀ, ਬੜੇ ਤਸੀਹੇ ਦੇ ਕੇ ਬੀਬੀ ਭੋਲੀ, ਭਾਈ ਮੋਤੀ ਰਾਮ ਮਹਿਰਾ ਜੀ ਦੀ ਪਤਨੀ, ਉਹਨਾਂ ਨੂੰ ਸ਼ਹਾਦਤ ਦਾ ਜਾਮ ਦਿੱਤਾ ਗਿਆ। ਤੇ ਬੀਬੀ ਨਾਲੇ ਸ਼ਹਾਦਤ ਦਾ ਜਾਮ ਪੀਂਦੀ ਏ, ਸ਼ਹੀਦ ਹੋ ਰਹੀ ਏ, ਤੇ ਨਾਲੇ ਆਖਦੀ, ਸਾਹਿਬਜ਼ਾਦਿਓ ਮੈਂ ਵੀ ਤੁਹਾਡੇ ਨਾਲ ਮਗਰੇ ਆ ਰਹੀ ਹਾਂ, ਮੇਰੇ ਵਾਸਤੇ ਵੀ ਜਗ੍ਹਾ ਬਣਾ ਕੇ ਰੱਖਿਓ, ਮੈਂ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਧੀ ਹਾਂ। ਉਸ ਤੋਂ ਬਾਅਦ ਵਾਰੀ ਆਈ ਭਾਈ ਮੋਤੀ ਰਾਮ ਮਹਿਰੇ ਜੀ ਦੇ ਬੱਚੇ ਦੀ, ਭਾਈ ਨਰੈਣ ਦੀ। ਸੱਚ ਜਾਣਿਓ, ਕੋਹਲੂ ਦੇ ਵਿੱਚ ਨਾ ਜਿਵੇਂ ਗੰਨਾ ਨੂੰ ਪੀੜਦੇ ਤੁਸੀਂ ਵੇਖਦੇ ਹੀ ਹੋ, ਜਿਵੇਂ ਗੰਨਾ ਪੀੜਿਆ ਜਾਂਦਾ, ਇਹਨਾਂ ਫੜ ਕੇ ਜਲਾਦਾਂ ਨੇ ਦੋਵਾਂ ਨੇ ਬਾਹਾਂ ਫੜੀਆਂ ਤੇ ਉੱਥੇ ਖਲੋਤੇ ਵਜ਼ੀਰ ਖਾਨ ਨੇ ਆਖਿਆ, ਇਹਨਾਂ ਦੀਆਂ ਬਾਹਾਂ ਕਿਰਪਾਨਾਂ ਨਾਲ ਕੱਟ ਦਿਓ ਇਸ ਬੱਚੇ ਦੀਆਂ, ਇਹਨਾਂ ਨੂੰ ਪਤਾ ਲੱਗ ਜੇ ਸਰਕਾਰ ਦੇ ਬਾਗੀਆਂ ਦੀ ਸੇਵਾ ਕਿਵੇਂ ਕਰੀਦੀ ਆ, ਇਹਨਾਂ ਦੇ ਤਸੀਹੇ ਮੋਤੀ ਰਾਮ ਮਹਿਰੇ ਨੂੰ ਪਤਾ ਲੱਗ ਜੇ ਕਿ ਇਹ ਦੁੱਧ ਕਿਵੇਂ ਪਿਆ ਕੇ ਆਇਆ ਸੀ। ਭਾਈ ਨਰੈਣੇ ਦੀਆਂ ਦੋਵੇਂ ਬਾਹਾਂ ਕੱਟੀਆਂ ਗਈਆਂ ਜੀ, ਤੇ ਇਦਾਂ ਫੜ ਕੇ ਫਿਰ ਪੈਰਾਂ ਵਾਲੇ ਪਾਸਿਓਂ ਕੋਹਲੂ ਦੇ ਵਿੱਚ ਪੀੜ ਦਿੱਤਾ ਭਾਈ ਮੋਤੀ ਰਾਮ ਦੀਆਂ ਅੱਖਾਂ ਦੇ ਸਾਹਮਣੇ। ਤੇ ਬੱਚੇ ਨੂੰ ਦਾਦੀ ਵੇਖਦੀ ਹੈ। ਦੇਖੋ ਗੁਰੂ ਕੇ ਸਿੱਖੋ, ਜਿੱਦਣ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀ ਉਦੋਂ ਠੰਡੇ ਬੁਰਜ ਦੇ ਵਿੱਚ ਖਲੋਤੀ, ਉਦਣ ਵੀ ਦਾਦੀ ਵੇਖਦੀ ਸੀ। ਤੇ ਅੱਜ ਭਾਈ ਨਰੈਣੇ ਨੂੰ ਜਦੋਂ ਸ਼ਹੀਦ ਕੀਤਾ ਗਿਆ, ਕੋਹਲੂ ਦੇ ਵਿੱਚ ਪਾ ਕੇ ਪੀੜਿਆ ਗਿਆ, ਜਦੋਂ ਉਹਦਾ ਮਾਸ ਐ ਬਰੀਕ ਹੋ ਕੇ ਡਿੱਗਦਾ, ਜਦੋਂ ਹੱਡੀਆਂ ਟੁੱਟਦੀਆਂ ਬੱਚੇ ਦੀਆਂ, ਆਵਾਜ਼ ਆਉਂਦੀ ਏ, ਖੂਨ ਵਹਿ ਤੁਰਿਆ, ਤੇ ਉਸ ਬਜ਼ੁਰਗ ਨੇ ਅਰਦਾਸ ਕੀਤੀ ਕਿ ਮਾਤਾ ਗੁਜਰੀ, ਤੂੰ ਤੇ ਜਾ ਕੇ ਬਹਿ ਗਈ ਏ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ 'ਚ, ਜਿੱਥੇ ਤੇਰੇ ਸਾਹਿਬਜ਼ਾਦੇ ਬੈਠੇ ਨੇ ਉੱਥੇ ਮੇਰੇ ਵੀ ਪੋਤਰੇ ਨੂੰ ਬਹਾ ਲਈਂ, ਇਹਨੂੰ ਵੀ ਜਗ੍ਹਾ ਦੇ ਦਿਓ। ਜਦੋਂ ਆਹ ਗੱਲ ਸੁਣੀ ਤੇ ਵਜ਼ੀਰ ਖਾਂ ਹੋਰ ਗੁੱਸੇ ਦੇ ਵਿੱਚ ਆ ਗਿਆ। ਮਾਤਾ ਜੀ ਨੂੰ ਵੀ ਕੋਹਲੂ ਦੇ ਵਿੱਚ ਪੀੜਿਆ ਗਿਆ। ਬਜ਼ੁਰਗ ਦੇ ਹੱਡ ਜਦੋਂ ਟੁੱਟਦੇ ਨੇ, ਆਵਾਜ਼ ਆਉਂਦੀ ਹੈ ਹੱਡ ਟੁੱਟਦਿਆਂ ਦੀ।
ਖੜਾਕ ਆਉਂਦਾ ਜੀ, ਆਵਾਜ਼ ਆਉਂਦੀ ਏ ਬੀਬੀ ਲੱਭੋ ਜੀ ਦੇ। ਜਦੋਂ ਹੱਡ ਟੁੱਟੇ ਨਾ, ਭਾਈ ਮੋਤੀ ਰਾਮ ਦੀਆਂ ਧਾਹਾਂ ਨਿਕਲ ਗਈਆਂ। ਮਾਂ, ਬਾਪੂ ਚੜ੍ਹਾਈ ਕਰ ਗਿਆ ਸੀ, ਇਹਨਾਂ ਹੱਥਾਂ ਦੇ ਨਾਲ ਤੂੰ ਮੈਨੂੰ ਪਾਲਿਆ ਸੀ, ਜਿਹੜੀਆਂ ਅੱਖਾਂ ਦੇ ਨਾਲ ਮਾਂ ਤੂੰ ਮੈਨੂੰ ਵੇਖਦੀ ਹੁੰਦੀ ਸੀ। ਮਾਂ, ਜਦੋਂ ਮੈਂ ਇਸ ਜੇਲ੍ਹ ਦੇ ਵਿੱਚੋਂ ਕਿਤੇ ਘਰੇ ਲੇਟ ਆਉਂਦਾ ਸੀ, ਤੂੰ ਜਾਗਦੀ ਰਹਿੰਦੀ ਸੀ, ਤੂੰ ਸੌਂਦੀ ਨਹੀਂ ਸੀ, ਤੂੰ ਮੇਰਾ ਚਿਹਰਾ ਵੇਖ ਕੇ ਸੌਂਦੀ ਸੀ। ਵੇਖ ਮਾਂ, ਤੇਰੀਆਂ ਅੱਖਾਂ ਦਾ ਕੀ ਹਾਲ ਕਰ ਦਿੱਤਾ ਜਲਾਦਾਂ ਨੇ, ਮੇਰੀ ਮਾਂ ਦੇ ਹੱਥਾਂ ਦਾ ਕੀ ਹਾਲ ਕਰ ਦਿੱਤਾ, ਮੇਰੀ ਮਾਂ ਦੇ ਬੁੱਢੇ ਹੱਡ ਇਹਨਾਂ ਨੇ ਤੋੜ ਦਿੱਤੇ ਆ। ਤੇ ਜਦੋਂ ਸਾਰਾ ਕੁਝ ਵੇਖਦਾ ਤੇ ਵਜ਼ੀਰ ਖਾਨ ਦੇ ਸਾਹਮਣੇ ਖਲੋ ਕੇ ਭਾਈ ਮੋਤੀ ਰਾਮ ਕਹਿੰਦੇ ਨੇ ਫਿਰ, ਵਜ਼ੀਰ ਖਾਨ, ਤੇਰਾ ਅੰਤ ਵੀ ਬਹੁਤ ਮਾੜਾ ਹੋਏਗਾ। ਤੂੰ ਗੁਰੂ ਘਰ ਦੇ ਬੱਚਿਆਂ ਦੇ ਨਾਲ ਇੰਨਾ ਕਹਿਰ ਕਮਾ ਗਿਆ, ਤੂੰ ਗੁਰੂ ਘਰ ਦੀਆਂ ਬਜ਼ੁਰਗ ਮਾਤਾਵਾਂ ਦੇ ਉੱਤੇ ਇੰਨਾ ਕਹਿਰ ਕਰ ਗਿਆ, ਇੱਕ ਦਿਨ ਯਾਦ ਰੱਖੀਂ, ਤੈਨੂੰ ਬੜੀ ਮਾੜੀ ਮੌਤ ਦਿੱਤੀ ਜਾਏਗੀ ਗੁਰੂ ਘਰ ਦੇ ਵਿੱਚੋਂ। ਭਾਈ ਮੋਤੀ ਰਾਮ ਨੂੰ ਵੀ ਬੜੇ ਤਸੀਹੇ ਦਿੱਤੇ ਜੀ, ਉਹਨਾਂ ਦੀਆਂ ਅੱਖਾਂ ਕੱਢੀਆਂ ਗਈਆਂ, ਉਹਨਾਂ ਦੇ ਸਰੀਰ ਦੇ ਤੋਂ ਮਾਸ ਲਾਹਿਆ ਗਿਆ ਜੀ। ਪਰ ਇੱਕੋ ਗੱਲ ਕਹਿੰਦੇ ਸੀ, ਭਾਵੇਂ ਮੈਨੂੰ ਮਾਰ ਦੇ, ਜਿੰਨੇ ਮਰਜ਼ੀ ਤਸੀਹੇ ਦੇ ਲਾ, ਪਰ ਮੈਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਜਾ ਕੇ ਕਹਾਂਗਾ, ਪਾਤਸ਼ਾਹ, ਮੈਂ ਤੇਰੇ ਬੱਚਿਆਂ ਨੂੰ ਪ੍ਰਸ਼ਾਦਾ ਛਕਾਉਂਦਾ ਰਿਹਾ, ਭਾਵੇਂ ਮੇਰੇ ਤੇ ਜੋ ਕੁਝ ਮਰਜ਼ੀ ਵਾਪਰ ਗਿਆ, ਜੇ ਦੋ ਦਿਨ ਮੇਰੇ ਨਾਲ ਰਹੇ ਨੇ ਤੁਹਾਡੇ ਬੱਚੇ ਸਾਹਿਬਜ਼ਾਦੇ, ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ, ਮੇਰੇ ਰਾਜ ਦੇ ਵਿੱਚ ਮੈਂ ਇਹਨਾਂ ਨੂੰ ਭੁੱਖੇ ਨਹੀਂ ਸੌਣ ਦਿੱਤਾ, ਭਾਵੇਂ ਮੈਂ ਜੋ ਮਰਜ਼ੀ ਹੰਢਾ ਕੇ ਆਇਆ ਆਪਣੇ ਪਿੰਡੇ ਤੇ। ਕਿੱਡੀ ਵੱਡੀ ਸਿੱਖੀ ਹੈ ਜੀ। ਤਸੀਹੇ ਦੇ ਕੇ ਭਾਈ ਮੋਤੀ ਰਾਮ ਜੀ ਨੂੰ ਵੀ ਸ਼ਹਾਦਤ ਦਾ ਜਾਮ ਦੇ ਦਿੱਤਾ। ਮੰਨ ਲਓ ਸਰਹੰਦ ਦੇ ਵਿੱਚ ਸ਼ਾਂਤੀ ਛਾ ਗਈ, ਸਾਰੇ ਪਾਸੇ ਸੰਕਾਟਾ ਜਿਹਾ ਛਾ ਗਿਆ। ਇੰਜ ਲੱਗਦਾ ਸੀ ਜਿਵੇਂ ਪਤਾ ਨਹੀਂ ਕੀ ਕਹਿਰ ਹੋਏਗਾ। ਸਾਰੇ ਜਾਣਿਆਂ ਦੇ ਚਿਹਰੇ ਡਰੇ ਹੋਏ ਨੇ। ਮੋਤੀ ਰਾਮ ਜੀ ਦੇ ਕਹੇ ਹੋਏ ਬੋਲ ਵਜ਼ੀਰ ਖਾਨ ਨੂੰ ਬੜੇ ਰੜਕਦੇ ਨੇ ਕਿ ਵਜ਼ੀਰ ਖਾਨ, ਤੇਰੀ ਮੌਤ ਜਿਸ ਦਿਨ ਆਏਗੀ, ਤੇਰੀ ਮੌਤ ਬੜੀ ਭਿਅੰਕਰ ਆਏਗੀ। ਜਿਸ ਤਰੀਕੇ ਦੇ ਨਾਲ ਤੂੰ ਇੱਥੇ ਸ਼ਹਾਦਤਾਂ ਦੇ ਤਮਾਸ਼ੇ ਵੇਖਦਾ ਰਿਹਾ, ਜਿਸ ਤਰੀਕੇ ਦੇ ਨਾਲ ਤੂੰ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਦੇ ਤਮਾਸ਼ੇ ਵੇਖਦਾ ਰਿਹਾ, ਗੁਰੂ ਕੇ ਪਿਆਰ ਵਾਲਿਓ, ਇਹ ਸਾਹਮਣੇ ਬੰਨ੍ਹ ਕੇ ਨਾ ਸਾਹਿਬਜ਼ਾਦਿਆਂ ਨੂੰ ਵਜ਼ੀਰ ਖਾਨ ਇਹ ਲੋਕਾਂ ਨੂੰ ਕਹਿੰਦਾ ਸੀ, ਇਹਨਾਂ ਦੇ ਨਿਸ਼ਾਨੇ ਲਾਓ, ਇਹਨਾਂ ਦੇ ਰੋੜੇ ਮਾਰੋ, ਤੇ ਆਪ ਕੁਰਸੀ ਲਾ ਕੇ ਬਹਿ ਕੇ ਵੇਂਹਦਾ ਰਿਹਾ ਸੀ ਸਾਰਾ ਕੁਝ। ਭਾਈ ਮੋਤੀ ਰਾਮ ਦੇ ਬੋਲ ਇਹਨੂੰ ਬੜਾ ਪਰੇਸ਼ਾਨ ਕਰਦੇ ਨੇ। ਇਹਨੂੰ ਉਸ ਦਿਨ ਤੋਂ ਨੀਂਦ ਨਹੀਂ ਆਈ ਘਰ ਜਾ ਕੇ ਜੀ।